ਇਹ ਕਹਾਣੀ ਆ ਉਹ ਸੱਚੀ ਇਨਸਾਨੀਅਤ ਦੀ, ਜੋ ਕਿ ਇੱਕ ਇਨਸਾਨ ਦੇ ਵਿੱਚ ਹੋਣੀ ਚਾਹੀਦੀ ਹੈ। ਚਲੋ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇਸ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਉਸ ਕਲਾਸ ਵਿੱਚ ਲਗਭਗ ਚਾਲੀ ਸਟੂਡੈਂਟ ਬੈਠੇ ਸੀ। ਅਚਾਨਕ ਇੱਕ ਸਟੂਡੈਂਟ ਖੜ੍ਹਾ ਹੋਇਆ ਅਤੇ ਉਸ ਨੇ ਬਹੁਤ ਘਬਰਾਉਂਦੇ ਹੋਏ ਪ੍ਰੋਫੈਸਰ ਸਾਹਿਬ ਨੂੰ ਕਿਹਾ, ਸਰ, ਮੇਰੇ ਪਾਪਾ ਨੇ ਮੇਰੇ ਜਨਮਦਿਨ 'ਤੇ ਬਹੁਤ ਹੀ ਕੀਮਤੀ ਘੜੀ ਗਿਫਟ ਕੀਤੀ ਸੀ। ਸਰ, ਉਹ ਘੜੀ ਹੁਣੇ-ਹੁਣੇ ਕਿਸੇ ਨੇ ਚੁਰਾ ਲਈ ਹੈ। ਪ੍ਰੋਫੈਸਰ ਨੇ ਚੌਂਕ ਕੇ ਕਿਹਾ, ਹੁਣੇ ਉਹ ਘੜੀ ਕੋਈ ਕਿਵੇਂ ਚੁਰਾ ਸਕਦਾ? ਉਹ ਕਹਿੰਦਾ, ਸਰ, ਹੁਣੇ ਜਿਹੜਾ ਪੰਜ ਮਿੰਟ ਦਾ ਬ੍ਰੇਕ ਹੋਇਆ ਸੀ, ਮੈਂ ਆਪਣੀ ਘੜੀ ਟੇਬਲ 'ਤੇ ਰੱਖ ਕੇ ਗਿਆ ਸੀ। ਉਸ ਤੋਂ ਬਾਅਦ ਉਹ ਘੜੀ ਨਹੀਂ ਮਿਲ ਰਹੀ। ਪ੍ਰੋਫੈਸਰ ਨੇ ਕਿਹਾ, ਉਸ ਤੋਂ ਬਾਅਦ ਕੋਈ ਇਸ ਕਲਾਸ 'ਚੋਂ ਗਿਆ ਨਹੀਂ, ਆਇਆ ਵੀ ਨਹੀਂ। ਇਸ ਦਾ ਮਤਲਬ ਘੜੀ ਇਸ ਕਲਾਸ ਵਿੱਚ ਹੀ ਹੈ। ਪ੍ਰੋਫੈਸਰ ਦੇ ਮਨ ਵਿੱਚ ਵਿਚਾਰ ਆਇਆ ਵੀ ਇਹਨਾਂ ਨੂੰ ਇੱਕ ਦੂਸਰੇ ਬਾਰੇ ਪਤਾ ਨਹੀਂ ਲੱਗਣਾ ਚਾਹੀਦਾ ਵੀ ਇਹ ਘੜੀ ਕਿਸ ਨੇ ਚੋਰੀ ਕੀਤੀ ਹੈ। ਪ੍ਰੋਫੈਸਰ ਨੇ ਕਿਹਾ, ਸਭ ਆਪਣੀਆਂ ਅੱਖਾਂ 'ਤੇ ਕਾਲੀ ਰੰਗ ਦੀ ਪੱਟੀ ਬੰਨ੍ਹ ਲਓ। ਸਭ ਨੇ ਆਪਣੀਆਂ ਅੱਖਾਂ 'ਤੇ ਕਾਲੇ ਰੰਗ ਦੀ ਪੱਟੀਆਂ ਬੰਨ੍ਹ ਲਈਆਂ। ਸਾਰੇ ਸਟੂਡੈਂਟ ਇੱਕ ਲਾਈਨ ਦੇ ਵਿੱਚ ਖੜ੍ਹੇ ਹੋ ਗਏ। ਪ੍ਰੋਫੈਸਰ ਨੇ ਸਾਰਿਆਂ ਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ। ਇੱਕ ਲੜਕੇ ਦੀ ਜੇਬ ਵਿੱਚ ਘੜੀ ਮਿਲ ਗਈ। ਪ੍ਰੋਫੈਸਰ ਨੇ ਚੁੱਪਚਾਪ ਉਹ ਘੜੀ ਕੱਢ ਲਈ। ਘੜੀ ਕੱਢ ਕੇ ਜਿਸ ਦੀ ਸੀ, ਉਸ ਨੂੰ ਹੱਸਦੇ ਹੋਏ ਵਾਪਸ ਦਿੱਤੀ। ਕਲਾਸ ਫਿਰ ਤੋਂ ਨੋਰਮਲ ਚੱਲਣ ਲੱਗੀ। ਕਿਸੇ ਨੂੰ ਪਤਾ ਵੀ ਨਹੀਂ ਚੱਲਿਆ ਕਿ ਕਿਸ ਨੇ ਚੁਰਾਈ ਹੈ ਘੜੀ। ਅਗਲੇ ਦੋ ਤਿੰਨ ਦਿਨਾਂ ਤੱਕ ਉਹ ਲੜਕਾ ਘਬਰਾਉਂਦਾ ਰਿਹਾ, ਡਰਦਾ ਰਿਹਾ। ਉਸ ਨੂੰ ਡਰ ਸੀ ਕਿ ਮੇਰਾ ਰਾਜ਼ ਨਾ ਖੁੱਲ੍ਹ ਜਾਵੇ। ਹੌਲੀ ਹੌਲੀ ਸਭ ਸਟੂਡੈਂਟ ਕਾਲਜ 'ਚੋਂ ਨਿਕਲ ਗਏ। ਬਹੁਤ ਸਾਲ ਬਾਅਦ ਹੁਣ ਉਹ ਲੜਕਾ ਜਿਸ ਨੇ ਚੋਰੀ ਕੀਤੀ ਸੀ, ਵੱਡਾ ਬਿਜ਼ਨਸਮੈਨ ਬਣ ਗਿਆ ਸੀ। ਉਸੇ ਕਾਲਜ ਦਾ ਇੱਕ ਫੰਕਸ਼ਨ ਸੀ। ਉਸ ਉਹ ਫੰਕਸ਼ਨ ਵਿੱਚ ਆਉਂਦਾ ਹੈ। ਉਹ ਹੁਣ ਇੱਕ ਖਾਸ ਇਨਸਾਨ ਵਰਗਾ ਹੈ, ਜਿਵੇਂ ਸੈਲੀਬ੍ਰਿਟੀ ਕਹਿ ਦਿਓ। ਉਹ ਹੁਣ ਉਸ ਫੰਕਸ਼ਨ ਵਿੱਚ ਆਇਆ ਅਤੇ ਉਸਨੇ ਆਪਣੇ ਪ੍ਰੋਫੈਸਰ ਦੇ ਪੈਰੀਂ ਹੱਥ ਲਗਾਏ ਅਤੇ ਪ੍ਰੋਫੈਸਰ ਨੂੰ ਕਿਹਾ, ਸਰ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ। ਪ੍ਰੋਫੈਸਰ ਨੇ ਕਿਹਾ, ਬੋਲੋ। ਉਸਨੇ ਕਿਹਾ, ਸਰ, ਮੇਰੇ ਜੀਵਨ 'ਤੇ ਤੁਹਾਡਾ ਬਹੁਤ ਵੱਡਾ ਕਰਜ਼ ਹੈ। ਅੱਜ ਜੇਕਰ ਮੈਂ ਜਿਉਂਦਾ, ਉਸ ਦਾ ਕਾਰਨ ਤੁਸੀਂ ਹੋ ਸਰ। ਪ੍ਰੋਫੈਸਰ ਨੇ ਕਿਹਾ, ਇਹ ਕਿਵੇਂ? ਉਸਨੇ ਕਿਹਾ, ਸਰ, ਤੁਹਾਨੂੰ ਯਾਦ ਨਹੀਂ ਹੋਣਾ, ਇੱਕ ਵਾਰ ਤੁਹਾਡੀ ਕਲਾਸ ਵਿੱਚ ਇੱਕ ਘੜੀ ਚੋਰੀ ਹੋ ਗਈ ਸੀ ਅਤੇ ਤੁਸੀਂ ਸਭ ਦੀ ਜੇਬ ਚੈੱਕ ਕੀਤੀ ਸੀ ਅਤੇ ਮੇਰੀ ਜੇਬ ਵਿੱਚ ਉਹ ਘੜੀ ਨਿਕਲੀ ਸੀ। ਪਰ ਸਰ, ਤੁਸੀਂ ਉਹ ਗੱਲ ਕਿਸੇ ਨੂੰ ਨਹੀਂ ਦੱਸੀ। ਮੈਂ ਸੋਚ ਰਿਹਾ ਸੀ ਅਗਰ ਉਹ ਗੱਲ ਕਿਸੇ ਨੂੰ ਵੀ ਪਤਾ ਲੱਗੀ ਤਾਂ ਮੈਂ ਆਤਮ ਹੱਤਿਆ ਕਰ ਲਊਂਗਾ। ਸਰ, ਤੁਸੀਂ ਮੈਨੂੰ ਮਾਫ ਕਰ ਦਿੱਤਾ। ਉਸ ਦਿਨ ਤੁਸੀਂ ਮੇਰੀ ਇੱਜ਼ਤ ਰੱਖ ਲਈ। ਉਸ ਦਿਨ ਤੁਸੀਂ ਮੇਰੀ ਸੈਲਫ ਰਿਸਪੈਕਟ ਰੱਖ ਲਈ। ਮੇਰੇ ਤੋਂ ਗਲਤੀ ਹੋ ਗਈ ਸੀ, ਪਰ ਫਿਰ ਵੀ ਤੁਸੀਂ ਮੇਰਾ ਅਪਮਾਨ ਨਹੀਂ ਕੀਤਾ। ਅੱਜ ਮੈਂ ਜਿੱਥੇ ਵੀ ਹਾਂ, ਤੁਹਾਡੇ ਕਰਕੇ ਹਾਂ। ਅੱਜ ਮੈਂ ਜਿਉਂਦਾ ਹਾਂ ਤਾਂ ਤੁਹਾਡੇ ਕਰਕੇ ਹਾਂ ਸਰ। ਫਿਰ ਪ੍ਰੋਫੈਸਰ ਕਹਿੰਦਾ, ਅੱਛਾ, ਉਹ ਤੂੰ ਸੀ ਕਿ? ਤਾਂ ਲੜਕੇ ਨੇ ਹੈਰਾਨ ਹੋ ਕੇ ਕਿਹਾ, ਮਤਲਬ? ਪ੍ਰੋਫੈਸਰ ਬੋਲਿਆ, ਉਸ ਦਿਨ ਮੈਂ ਤੁਹਾਡੀਆਂ ਅੱਖਾਂ 'ਤੇ ਬੰਦ ਕਰਵਾ ਦਿੱਤੀਆਂ ਸੀ, ਪੱਟੀ ਰਖਵਾ ਦਿੱਤੀ ਸੀ, ਪਰ ਨਾਲ ਨਾਲ ਮੈਂ ਆਪਣੀਆਂ ਅੱਖਾਂ 'ਤੇ ਵੀ ਕਾਲੇ ਰੰਗ ਦੀ ਪੱਟੀ ਬੰਨ੍ਹ ਲਈ ਸੀ ਤਾਂ ਕਿ ਮੈਨੂੰ ਵੀ ਨਾ ਪਤਾ ਲੱਗੇ ਕਿ ਮੇਰੇ ਕਿਹੜੇ ਸਟੂਡੈਂਟ ਨੇ ਇਹ ਕੰਮ ਕੀਤਾ ਹੈ। ਮੈਂ ਨਹੀਂ ਚਾਹੁੰਦਾ ਸੀ ਮੇਰੇ ਆਪਣੇ ਕਿਸੇ ਸਟੂਡੈਂਟ ਦੀ ਵੈਲਿਊ ਮੇਰੀ ਨਜ਼ਰ ਵਿੱਚ ਹਲਕੀ ਹੋਵੇ ਜਾਂ ਮੈਂ ਕਿਸੇ ਨਾਲ ਦੁਰਵਿਵਹਾਰ ਕਰਾਂ। ਇਹ ਸੁਣਦੇ ਹੀ ਉਸ ਉਹ ਲੜਕਾ, ਜੋ ਇੱਕ ਨਾਮੀ ਬਿਜ਼ਨਸਮੈਨ ਸੀ, ਉਸ ਦੀਆਂ ਅੱਖਾਂ 'ਚੋਂ ਹੰਝੂ ਆ ਗਏ ਅਤੇ ਉਹ ਪ੍ਰੋਫੈਸਰ ਦੇ ਗਲ ਲੱਗ ਕੇ ਰੋਣ ਲੱਗ ਪਿਆ। ਇਹ ਤਾਂ ਮਹਾਨਤਾ ਹੈ ਕਿਸੇ ਦੀ ਗਲਤੀ ਪਤਾ ਲੱਗਣ 'ਤੇ ਵੀ ਮਾਫ ਕਰ ਦੇਣਾ, ਉਸਨੂੰ ਉਸਦੀ ਖੁਦ ਦੀ ਇੱਜ਼ਤ ਬਚਾਉਣ ਦਾ ਮੌਕਾ ਦੇਣਾ। ਪਤਾ ਹੋਣ 'ਤੇ ਕਿ ਉਹ ਅਪਰਾਧੀ ਹੈ, ਉਸ ਨੂੰ ਜਾਣ ਦੇਣਾ ਤਾਂ ਕਿ ਉਹ ਸੁਧਰਨ ਦਾ ਮੌਕਾ ਮਿਲੇ, ਉਸਨੂੰ ਆਪਣਾ ਮੂੰਹ ਉੱਤੇ ਕਰਕੇ ਚੱਲਣ ਦਾ ਮੌਕਾ ਮਿਲ ਸਕੇ। ਅੱਜ ਦੀ ਇਸ ਯੁੱਗ ਵਿੱਚ ਹਰ ਜਿੱਥੇ ਹਰ ਆਦਮੀ ਕਿਸੇ ਨਾ ਕਿਸੇ ਦੀ ਗਲਤੀ ਲੱਭ ਰਿਹਾ ਹੈ, ਪਰਿਵਾਰ 'ਚ ਮਾਂ ਬਾਪ ਦੀ ਗਲਤੀ, ਭਰਾ ਦੀ ਗਲਤੀ, ਜੀਵਨ ਸਾਥੀ ਦੀ ਗਲਤੀ, ਆਫਿਸ 'ਚ ਬੌਸ ਦੀ ਗਲਤੀ, ਨਾਲ ਕੰਮ ਕਰਨ ਵਾਲਿਆਂ ਦੀ ਗਲਤੀ, ਜੇ ਕੁਝ ਨਹੀਂ ਮਿਲਿਆ ਤਾਂ ਦੇਸ਼ ਦੀ ਗਲਤੀ, ਸਮਾਜ ਦੀ ਗਲਤੀ, ਰਾਜਨੀਤੀ ਦੀ ਗਲਤੀ, ਸਰਕਾਰ ਦੀ ਗਲਤੀ, ਸਭ ਦੀ ਗਲਤੀ ਲੱਭ ਰਿਹਾ। ਇਹੋ ਜਿਹੇ ਟਾਈਮ ਕੀ ਸਾਨੂੰ ਇਹੋ ਜਿਹੇ ਲੋਕ ਨਹੀਂ ਚਾਹੀਦੇ ਜੋ ਇੱਕ ਦੂਸਰੇ ਨੂੰ ਮਾਫ ਕਰ ਸਕਣ? ਮਾਫ ਕਰਨਾ ਅਤੇ ਮਾਫੀ ਮੰਗਣਾ ਇਹ ਸ਼ਕਤੀਸ਼ਾਲੀ ਲੋਕਾਂ ਦਾ ਕੰਮ ਹੈ। ਇਹ ਕੰਮ ਕਾਇਰ ਨਹੀਂ ਕਰ ਸਕਦੇ, ਇਹ ਸ਼ਕਤੀਸ਼ਾਲੀ ਲੋਕਾਂ ਦਾ ਕੰਮ ਹੈ। ਸਾਥੀਓ, ਇਸ ਕਹਾਣੀ ਨੇ ਮੈਨੂੰ ਇੰਨਾ ਕੁ ਪ੍ਰਭਾਵਿਤ ਕੀਤਾ ਹੈ ਕਿ ਪ੍ਰੋਫੈਸਰ ਇਹ ਨਹੀਂ ਚਾਹੁੰਦਾ ਉਸਦਾ ਇੱਕ ਸਟੂਡੈਂਟ ਉਸਦੀਆਂ ਨਜ਼ਰਾਂ 'ਚੋਂ ਡਿੱਗੇ। ਕੀ ਇਹੋ ਜਿਹੇ ਲੋਕਾਂ ਦੀ ਸਮਾਜ ਨੂੰ ਜ਼ਰੂਰਤ ਨਹੀਂ, ਜਿੱਥੇ ਅਸੀਂ ਲੋਕਾਂ ਦੀਆਂ ਗਲਤੀਆਂ ਹੋਣ ਦੇ ਬਾਵਜੂਦ ਉਸ ਨੂੰ ਇਨ ਉਸ ਇਨਸਾਨ ਨੂੰ, ਉਹਨਾਂ ਨੂੰ ਮਿੱਟੀ ਦਾ ਪੁਤਲਾ ਮੰਨ ਕੇ ਉਹਨਾਂ ਨੂੰ ਮਾਫ ਕਰ ਸਕੀਏ? ਸਾਡੇ ਭਰਾ ਤੋਂ ਗਲਤੀ ਹੋਈ, ਸਾਡੇ ਪਾਰਟਨਰ ਤੋਂ ਗਲਤੀ ਹੋਈ, ਸਾਡੇ ਕਿਸੇ ਹੋਰ ਫੈਮਿਲੀ ਮੈਂਬਰ ਤੋਂ ਗਲਤੀ ਹੋਈ, ਕਿਸੇ ਰਿਸ਼ਤੇਦਾਰ ਤੋਂ ਗਲਤੀ ਹੋਈ, ਮੁਹੱਲੇ 'ਚ, ਪਿੰਡ 'ਚ, ਸਮਾਜ ਵਿੱਚ ਕਿਸੇ ਤੋਂ ਗਲਤੀ ਹੋਈ, ਇੱਕ ਦੋ ਵਾਰ ਮਾਫ ਕਰ ਦਿਓ, ਮਾਫ ਕਰ ਦਿਓ, ਜਾਣ ਦਿਓ। ਗਲਤੀਆਂ ਲੱਭਣਾ ਮਹਾਨਤਾ ਨਹੀਂ ਹੈਗੀ। ਗਲਤੀਆਂ ਨੂੰ ਨਜ਼ਰਅੰਦਾਜ਼ ਕਰਨਾ ਅਤੇ ਸਾਹਮਣੇ ਵਾਲੇ ਨੂੰ ਆਪਣੀ ਇੱਜ਼ਤ ਬਚਾਉਣ ਦਾ ਮੌਕਾ ਦੇਣਾ ਮਹਾਨਤਾ ਹੈ। ਧੰਨਵਾਦ ਜੀ।